ਤੇ ਸਾਡੀ ਸੋਚ ਇਹੋ ਜਿਹੀ ਬਣ ਗਈ ਆ, ਕਿਸੇ ਕੋਲ ਜਾਂਦੇ ਆ, ਉਹ ਦੱਸੂਗਾ ਤੁਹਾਡੇ ਘਰ ਕੋਈ ਕਿਸੇ ਨੇ ਤਵੀਤ ਦੱਬਿਆ ਹੈ, ਕੋਈ ਤੁਹਾਡੇ ਘਰ ਟੂਣਾ ਕੀਤਾ ਹੈ, ਕਿਸੇ ਨੇ ਕੁਝ ਕਰਤਾ ਹੈ। ਸੋ ਜ਼ਿਆਦਾਤਰ ਸਵਾਣੀਆਂ ਨੂੰ ਇਹ ਹੁੰਦੀ ਆਦਤ ਵੀ ਆਪਾਂ ਕਿਸੇ ਕੋਲ ਜਾ ਕੇ ਪੁੱਛਦੇ ਹਾਂ, ਬਾਬੇ ਕੋਲ, ਕੋਈ ਘਰ ਦੇ ਵਿੱਚ ਕੋਈ ਟੂਣਾ ਟੂਣਾ ਕੀਤਾ ਹੋਵੇਗਾ। ਨਹੀਂ ਪਿਆਰਿਓ, ਇਹੋ ਜਿਹਾ ਕੁਝ ਨਹੀਂ ਹੁੰਦਾ, ਕੋਈ ਕੁਝ ਨਹੀਂ ਕਰ ਸਕਦਾ। ਬਾਣੀ ਤਾਂ ਕਹਿੰਦੀ ਹਰੀ ਪ੍ਰਮਾਤਮਾ ਤੋਂ ਬਿਨਾਂ ਕੁਝ ਵੀ ਬੰਦਾ ਕਿਸੇ ਤੇ ਕੁਝ ਨਹੀਂ ਕਰ ਸਕਦਾ। ਜੋ ਕਰਨਾ ਰੱਬ ਨੇ ਕਰਨਾ ਹੈ, ਬੰਦੇ ਵਿੱਚ ਕੋਈ ਸਮਰੱਥਾ ਨਹੀਂ ਵੀ ਕਿਸੇ ਨੂੰ ਕੋਈ ਕਿਸੇ ਤੇ ਕੋਈ ਕਰ ਸਕੇ। ਇਸ ਵਾਸਤੇ ਜੇ ਕੋਈ ਕਸ਼ਟ ਲੱਗਦਾ, ਗੁਰੂ ਘਰ ਜਾਓ, ਝਾੜੂ ਦੀ ਸੇਵਾ ਕਰੋ, ਸ੍ਰੀ ਸੁਖਮਨੀ ਸਾਹਿਬ ਦਾ ਜਾਪ ਕਰੋ, ਬਾਣੀ ਪੜ੍ਹੋ, ਅਰਦਾਸ ਕਰੋ, ਸੱਚੇ ਪਾਤਸ਼ਾਹ ਸਾਰੇ ਦੁੱਖ ਨਿਵਰਤ ਕਰ ਦੇਣਗੇ। ਪਰ ਜੇ ਅਸੀਂ ਹੋਰ ਪਾਸੇ ਅਣਜਾਣ ਲੋਕਾਂ ਦੇ ਕੋਲ ਜਾ ਕਰਕੇ ਮੱਥੇ ਰਗੜਾਂਗੇ, ਉਹਦੇ ਨਾਲ ਨਮੋਸ਼ੀ ਹੀ ਮਿਲੇਗੀ, ਭਲਾ ਨਹੀਂ ਹੋਵੇਗਾ। ਜੇ ਓਟ ਆਸਰਾ ਲੈਣਾ ਤੇ ਸੱਚੇ ਅਕਾਲ ਪੁਰਖ ਦਾ ਲਓ, ਇਸ ਤੋਂ ਬਿਨਾਂ ਕਿਸੇ ਨੇ ਬਾਂਹ ਨਹੀਂ ਜੇ ਫੜਨੀ। ਲੋਕ ਤਾਂ ਬੜਾ ਭਰਮਾਂ ਵਿੱਚ ਪਾ ਦਿੰਦੇ ਆ, ਇਹਦੇ ਕੋਲ ਚਲੇ ਜਾਓ, ਉਹਦੇ ਕੋਲ ਚਲੇ ਜਾਓ। ਗੁਰਮੁਖੋ, ਸੱਚੇ ਪਾਤਸ਼ਾਹ ਕਹਿੰਦੇ ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਸੱਚੇ ਪਾਤਸ਼ਾਹ ਕਹਿੰਦੇ ਜਾਗਤ ਜੋਤ ਜਪੈ ਨਿਸਬਾਸਰ, ਜਿਹੜੀ।